ਡਾਊਨ ਕਰੀ ਵੀਰੇ।
ਟ੍ਰਾਂਸਫਰ ਹੋਈ ਹੈ ਹੈਗੀ।
ਮਿਹਰਬਾਨੀ, ਸ਼ੁਕਰੀਆ।
ਮੈਂ ਕਿਹਾ ਜੀ, ਹੁਣ ਗੱਡੀਆਂ ਤੇ ਨਹੀਂ ਰੱਖੋ।
ਮੈਂ ਮੰਨ ਲਈ ਭੈਣ ਜੀ ਗੱਲ, ਮੰਨ ਲਈ, ਮੰਨ ਲਈ।
ਠੀਕ ਹੈ, ਠੀਕ ਹੈ।
ਮੰਨ ਲਈ। ਠੀਕ ਹੈ, ਜੇ ਕਿਤੇ ਏਦਾਂ ਹੋ ਸਕਦਾ ਵੀ ਤੁਸੀਂ ਕਹੋ ਅਸੀਂ ਮੰਨੀਏ। Thank you very much, thank you.
ਦੱਸਦੇ ਤੁਹਾਨੂੰ ਸਾਹਿਬ ਦੱਸਦੇ ਆ।
ਸਰ, ਸਿਮਰਜੀਤ ਮੈਂ गाड़ी गाड़ी थी, उसको रोका गया था सर।
ਨਹੀਂ।
क्या सर मामला?
ਸਰ, ਕਾਗਜ਼ ਵਗੈਰਾ ਚੈੱਕ ਕੀਏ ਗਏ?
ਦੇਖੋ ਜੀ, ਆਪਾਂ ਇੱਥੇ ਆਪਾਂ ਰੂਟੀਨ ਦੀ ਚੈਕਿੰਗ ਕਰਦੇ ਪਏ ਸੀਗੇ।
ਠੀਕ ਹੈ ਜੀ।
ਜਿਹੜੀ ਕੋਈ ਬਣਦੀ ਕਾਰਵਾਈ ਉਹ ਕਰਾਂਗੇ, ਠੀਕ ਹੈ ਜੀ।
ਤੇ ਸਰ, ਗੱਡੀ ਤੁਸੀਂ ਛੱਡ ਦਿੱਤੀ ਕਿ ਬੌਂਡ ਕੀਤੀ ਸਰ?
ਨਹੀਂ, ਕਾਗਜ਼ਾਤ ਪੂਰੇ ਸੀਗੇ।
ਕਾਗਜ਼ ਪੂਰੇ ਸਰ।
ਸਾਹਮਣੇ ਦਿਖਾ ਦਿੱਤੇ। ਇਹ ਸਿਰਫ ਅਟੈਂਸ਼ਨ ਡਾਈਵਰਟ ਕਰਨ ਲਈ, ਸਾਡਾ ਸਮਾਂ ਵੇਸਟ ਕਰਨ ਵਾਸਤੇ ਸੱਤਾਧਾਰੀ ਲੋਕਾਂ ਦੀ ਹੱਥ ਠੋਕਾ ਬਣੀ ਪੁਲਿਸ ਇਹ ਕਰਤੂਤਾਂ ਕਰ ਰਹੀ ਆ। ਸੋ ਮੈਂ ਇਲੈਕਸ਼ਨ ਕਮਿਸ਼ਨ ਨੂੰ ਤੁਹਾਡੇ ਜਰੀਏ ਰਿਕੁਐਸਟ ਕਰੂੰਗਾ, ਕਾਈਂਡਲੀ ਪੀਸਫੁਲ ਤਰੀਕੇ ਦੇ ਨਾਲ ਲੋਕ ਰਾਜਾ ਵੜਿੰਗ ਨੂੰ ਵੱਡੀ ਗਿਣਤੀ 'ਚ ਵੋਟ ਕਾਸਟ ਕਰ ਰਹੇ ਆ, ਇਨਸ਼ੋਰ ਕਰੋ ਕਿ ਪੁਲਿਸ ਜਿਹੜੀ ਹੱਥ ਠੋਕਾ ਬਣੀ ਉਹ ਬਣੇ ਨਾ।
ਸਰ, ਕਾਫੀ ਵੱਡੀ ਕਾਫੀ ਵੱਡੇ ਬਲ ਦੇ ਵਿੱਚ ਜਿਹੜਾ ਪੁਲਿਸ ਨੇ ਤੁਹਾਨੂੰ ਰੋਕਿਆ
ਜਾਂਦੇ ਨੇ, ਉੱਥੇ ਪੋਲਿੰਗ ਬੂਥ ਤੇ ਜ਼ਿਆਦਾਤਰ ਪੁਲਿਸ ਲੱਗ ਜਾਂਦੀ ਹੈ ਕਿ ਕਿਤੇ ਕੋਈ ਗੜਬੜੀ ਨਾ ਹੋਵੇ।
ਨਹੀਂ, ਗੜਬੜੀ ਅਸੀਂ ਕਦੇ ਕਰਾਈ ਨਹੀਂ। ਅਸੀਂ ਤਾਂ ਗੜਬੜੀ ਕਰਨ ਵਾਲਿਆਂ ਦੇ ਸਖਤ ਬਰਖਲਾਫ ਹੈਗੇ ਆ। ਅਸੀਂ ਤਾਂ ਲੋਕਾਂ ਨੂੰ ਕਵਾਂਗੇ ਪੀਸਫੁਲ ਤਰੀਕੇ ਦੇ ਨਾਲ ਡੈਮੋਕ੍ਰੈਟਿਕ ਤੰਤਰ ਦੇ ਅੰਦਰ ਵੋਟ ਦਾ ਅਧਿਕਾਰ, ਆਪਣੀ ਮਰਜ਼ੀ ਨਾਲ ਜਿਹਨੂੰ ਵੋਟ ਪਾਉਣੀ ਹੈ। ਪਰ ਸੱਤਾਧਾਰੀ ਤੇ ਵੱਡੀਆਂ ਪਾਰਟੀਆਂ ਨੂੰ ਇਸ ਗੱਲ ਦਾ ਖਦਸ਼ਾ ਵੀ ਰਾਜਾ ਵੜਿੰਗ ਨੂੰ ਵੋਟ ਬਹੁਤ ਵੱਡੀ ਪੱਧਰ ਤੇ ਪੈ ਰਹੀ, ਇਸ ਲਈ ਉਹ ਡਿਸਟਰਬ ਕਰਨ ਦਾ ਯਤਨ ਕਰ
ਤੁਸੀਂ ਅੰਦਰ ਗਏ ਸੀ ਬੂਥ ਤੇ, ਦੇਖ ਕੇ ਆਏ ਹੋ ਤੁਸੀਂ ਸਾਰਾ ਕੁਝ?
ਮੈਂ ਆਪਣੀ ਵੋਟ ਪਾ ਕੇ ਆਇਆ ਬਿਲਕੁਲ ਸਹੀ ਹੈ ਜੀ ਕੰਮ।
ਜੀ।
ਸਰ, ਵੱਡੀ ਗਿਣਤੀ ਵਿੱਚ ਪੁਲਿਸ ਆਈ ਹੈ ਬਾਹਰ ਗੱਡੀ ਚੈੱਕ ਕਰਨ ਵਾਸਤੇ।
ਤੇ ਗੱਡੀ ਮੈਂ ਕਿਹਾ ਇੱਕ ਵਾਰੀ ਛੱਡ, ਪੁਲਿਸ ਸੌ ਵਾਰੀ ਚੈੱਕ ਕਰ ਲਵੇ। ਮੇਰੇ ਕੋਲੇ ਕੋਈ ਆਊਟਸਾਈਡਰ ਨਹੀਂ, ਮੇਰੀ ਗੱਡੀ ਦੇ ਵਿੱਚ ਕੋਈ ਗੈਰ ਕਾਨੂੰਨਨ ਸਮਾਨ ਨਹੀਂਗਾ। ਸੋ ਇਹ ਤਾਂ ਸਿਰਫ ਸਾਡਾ ਟਾਈਮ ਵੇਸਟ ਕਰ ਰਹੇ ਆ।
ਠੀਕ ਹੈ।
ਪਰੇਸ਼ਾਨੀ ਆ, ਰੁਕ ਜਾ ਇੱਕ ਮਿੰਟ। ਕੀ ਕੀ ਪਰੇਸ਼ਾਨੀ ਮੇਰਾ ਮੈਨੂੰ ਦੱਸ ਦਿਓ। ਮੇਰੇ ਨਾਲ ਜਿਪਸੀ ਆ, ਮੇਰੀ ਜਿਪਸੀ ਹੈਗੀ ਆ। ਕੀ ਪਰੇਸ਼ਾਨੀ ਭੈਣ? ਉਹਦੇ ਕੋਲ ਲਾਇਸੈਂਸ ਹੈਗਾ, ਮੇਰੇ ਕੋਲ ਕਾਗਜ਼ ਹੈਗੇ ਆ। ਦੇ ਬੇਟਾ ਲਾਇਸੈਂਸ। ਮੇਰੀ ਗੱਡੀ 'ਚ ਪਈ ਆ ਆਰਸੀ, ਆਰਸੀ ਦੇ ਦਿਓ। ਤੋ ਸਾਨੂੰ ਕਾਈਂਡਲੀ ਪਰੇਸ਼ਾਨ ਨਾ ਕਰੋ, ਸਾਨੂੰ ਆਪਣਾ ਕੰਮ ਕਰਨ ਦਿਓ। ਅਸੀਂ ਪੀਸਫੁਲ VOTING ਦੇ ਹਾਮੀ ਹਾਂ। ਪੁਲਿਸ ਦਾ ਤਾਂ ਕੰਮ ਹੈਗਾ ਸਮਾਂ ਪੀਸਫੁਲ ਤਰੀਕੇ
ਚਲੋ, ਰਸ਼ ਨਾ ਕਰੋ।
ਮਿਹਰਬਾਨੀ।
ਮੈਂ ਕਿਹਾ ਜੀ, ਹੁਣ ਗੱਡੀਆਂ ਤਿੰਨ ਹੀ ਰੱਖੋ।
ਮੈਂ ਮੰਨ ਲਈ ਭੈਣ ਜੀ ਗੱਲ, ਮੰਨ ਲਈ, ਮੰਨ ਲਈ।
ਠੀਕ ਹੈ, ਠੀਕ ਹੈ।
ਮੰਨ ਲਈ। ਠੀਕ ਹੈ। ਜੇ ਕਿਤੇ ਏਦਾਂ ਹੋ ਸਕਦਾ ਵੀ ਤੁਸੀਂ ਕਹੋ ਅਸੀਂ ਮੰਨੀਏ? Thank you very much, thank you.
ਦੱਸਦੇ ਤੁਹਾਨੂੰ, ਸਭ ਦੱਸਦੇ ਆ।
ਸਰ, ਸਿਮਰਜੀਤ ਮੈਂ
गाड़ी गाड़ी थी, उसको रोका गया था सर।
ਨਹੀਂ।
क्या सर मामला?
ਸਰ, ਕਾਗਜ਼ ਵਗੈਰਾ ਚੈੱਕ ਕੀਏ ਗਏ?
ਦੇਖੋ ਜੀ, ਆਪਾਂ ਇੱਥੇ ਆਪਾਂ ਰੂਟੀਨ ਦੀ ਚੈਕਿੰਗ ਕਰਦੇ ਪਏ ਸੀਗੇ।
ਠੀਕ ਹੈ ਜੀ।
ਜਿਹੜੀ ਕੋਈ ਬਣਦੀ ਕਾਰਵਾਈ ਉਹ ਕਰਾਂਗੇ, ਠੀਕ ਹੈ ਜੀ।
ਤੇ ਸਰ, ਗੱਡੀ ਤੁਸੀਂ ਛੱਡ ਦਿੱਤੀ ਕਿ ਬੌਂਡ ਕੀਤੀ ਸਰ?
ਨਹੀਂ, ਕਾਗਜ਼ਾਤ ਪੂਰੇ ਸੀਗੇ।
ਕਾਗਜ਼ ਪੂਰੇ ਸਰ।
ਸਾਹਮਣੇ ਦਿਖਾ ਦਿੱਤੇ। ਇਹ ਸਿਰਫ ਅਟੈਂਸ਼ਨ ਡਾਈਵਰਟ ਕਰਨ ਲਈ, ਸਾਡਾ ਸਮਾਂ ਵੇਸਟ ਕਰਨ ਵਾਸਤੇ ਸੱਤਾਧਾਰੀ ਲੋਕਾਂ ਦੀ ਹੱਥ ਠੋਕਾ ਬਣੀ ਪੁਲਿਸ ਇਹ ਕਰਤੂਤਾਂ ਕਰ ਰਹੀ ਆ। ਸੋ ਮੈਂ ਇਲੈਕਸ਼ਨ ਕਮਿਸ਼ਨ ਨੂੰ ਤੁਹਾਡੇ ਜਰੀਏ ਰਿਕੁਐਸਟ ਕਰੂੰਗਾ, ਕਾਈਂਡਲੀ ਪੀਸਫੁਲ ਤਰੀਕੇ ਦੇ ਨਾਲ ਲੋਕ ਰਾਜਾ ਵੜਿੰਗ ਨੂੰ ਵੱਡੀ ਗਿਣਤੀ 'ਚ ਵੋਟ ਕਾਸਟ ਕਰ ਰਹੇ ਆ, ਇਨਸ਼ੋਰ ਕਰੋ ਕਿ ਪੁਲਿਸ ਜਿਹੜੀ ਹੱਥ ਠੋਕਾ ਬਣੀ ਉਹ ਬਣੇ ਨਾ।
ਸਰ, ਕਾਫੀ ਵੱਡੀ ਕਾਫੀ ਵੱਡੇ ਬਲ ਦੇ ਵਿੱਚ ਜਿਹੜਾ ਪੁਲਿਸ ਨੇ ਤੁਹਾਨੂੰ ਰੋਕਿਆ ਸਰ।
ਸਿਮਰਜੀਤ ਬੈਂਸ ਜਾਂਦੇ ਨੇ ਉੱਥੇ ਪੋਲਿੰਗ ਬੂਥ ਤੇ ਜ਼ਿਆਦਾਤਰ ਪੁਲਿਸ ਲੱਗ ਜਾਂਦੀ ਹੈ ਕਿ ਕਿਤੇ ਕੋਈ ਗੜਬੜੀ ਨਾ ਹੋਵੇ।
ਨਹੀਂ, ਗੜਬੜੀ ਅਸੀਂ ਕਦੇ ਕਰਾਈ ਨਹੀਂ। ਅਸੀਂ ਤਾਂ ਗੜਬੜੀ ਕਰਨ ਵਾਲਿਆਂ ਦੇ ਸਖਤ ਬਰਖਲਾਫ ਹੈਗੇ ਆ। ਅਸੀਂ ਤਾਂ ਲੋਕਾਂ ਨੂੰ ਕਵਾਂਗੇ ਪੀਸਫੁਲ ਤਰੀਕੇ ਦੇ ਨਾਲ ਡੈਮੋਕ੍ਰੈਟਿਕ ਤੰਤਰ ਦੇ ਅੰਦਰ ਵੋਟ ਦਾ ਅਧਿਕਾਰ, ਆਪਣੀ ਮਰਜ਼ੀ ਨਾਲ ਜਿਹਨੂੰ ਵੋਟ ਪਾਉਣੀ ਹੈ। ਪਰ ਸੱਤਾਧਾਰੀ ਤੇ ਵੱਡੀਆਂ ਪਾਰਟੀਆਂ ਨੂੰ ਇਸ ਗੱਲ ਦਾ ਖਦਸ਼ਾ ਵੀ ਰਾਜਾ ਵੜਿੰਗ ਨੂੰ ਵੋਟ ਬਹੁਤ ਵੱਡੀ ਪੱਧਰ ਤੇ ਪੈ ਰਹੀ, ਇਸ ਲਈ ਉਹ ਡਿਸਟਰਬ ਕਰਨ ਦਾ ਯਤਨ ਕਰ
ਤੁਸੀਂ ਅੰਦਰ ਗਏ ਸੀ ਬੂਥ ਤੇ, ਦੇਖ ਕੇ ਆਏ ਹੋ ਤੁਸੀਂ ਸਾਰਾ ਕੁਝ?
ਮੈਂ ਆਪਣੀ ਵੋਟ ਪਾ ਕੇ ਆਇਆ ਬਿਲਕੁਲ ਸਹੀ ਹੈ ਜੀ ਕੰਮ।
ਜੀ।
ਸਰ, ਵੱਡੀ ਗਿਣਤੀ ਵਿੱਚ ਪੁਲਿਸ ਆਈ ਹੈ ਬਾਹਰ ਗੱਡੀ ਚੈੱਕ ਕਰਨ ਵਾਸਤੇ।
ਤੇ ਗੱਡੀ ਮੈਂ ਕਿਹਾ ਇੱਕ ਵਾਰੀ ਛੱਡ, ਪੁਲਿਸ ਸੌ ਵਾਰੀ ਚੈੱਕ ਕਰ ਲਵੇ। ਮੇਰੇ ਕੋਲੇ ਕੋਈ ਆਊਟਸਾਈਡਰ ਨਹੀਂ, ਮੇਰੀ ਗੱਡੀ ਦੇ ਵਿੱਚ ਕੋਈ ਗੈਰ ਕਾਨੂੰਨਨ ਸਮਾਨ ਨਹੀਂਗਾ। ਸੋ ਇਹ ਤਾਂ ਸਿਰਫ ਸਾਡਾ ਟਾਈਮ ਵੇਸਟ ਕਰ ਰਹੇ ਆ।
ਠੀਕ ਹੈ।
ਪਰੇਸ਼ਾਨੀ ਆ, ਰੁਕ ਜਾ ਇੱਕ ਮਿੰਟ। ਕੀ ਕੀ ਪਰੇਸ਼ਾਨੀ ਮੇਰੇ ਮੈਨੂੰ ਦੱਸ ਦਿਓ। ਮੇਰੇ ਨਾਲ ਜਿਪਸੀ ਆ, ਮੇਰੀ ਜਿਪਸੀ ਹੈਗੀ ਆ। ਕੀ ਪਰੇਸ਼ਾਨੀ ਭੈਣ? ਉਹਦੇ ਕੋਲ ਲਾਇਸੈਂਸ ਹੈਗਾ, ਮੇਰੇ ਕੋਲ ਕਾਗਜ਼ ਹੈਗੇ ਆ। ਦੇ ਬੇਟਾ ਲਾਇਸੈਂਸ। ਮੇਰੀ ਗੱਡੀ 'ਚ ਪਈ ਆ ਆਰਸੀ, ਆਰਸੀ ਦੇ ਦਿਓ। ਤੋ ਸਾਨੂੰ ਕਾਈਂਡਲੀ ਪਰੇਸ਼ਾਨ ਨਾ ਕਰੋ, ਸਾਨੂੰ ਆਪਣਾ ਕੰਮ ਕਰਨ ਦਿਓ। ਅਸੀਂ ਪੀਸਫੁਲ VOTING ਦੇ ਹਾਮੀ ਹਾਂ। ਪੁਲਿਸ ਦਾ ਤਾਂ ਕੰਮ ਹੈਗਾ ਸਮਾਂ ਪੀਸਫੁਲ ਤਰੀਕੇ।
ਚਲੋ, ਰਸ਼ ਨਾ ਕਰੋ।
ਆਰਸੀ ਤਾਂ ਹੈਗੀ ਹੈ ਜੀ।
ਡਾਊਨ ਕਰੀ ਵੀਰੇ।
ਟ੍ਰਾਂਸਫਰ ਹੋਈ ਹੈ ਹੈਗੀ
ਮਿਹਰਬਾਨੀ, ਸ਼ੁਕਰੀਆ।
ਮੈਂ ਕਿਹਾ ਜੀ ਹੁਣ ਗੱਡੀਆਂ ਤਿੰਨ ਹੀ ਰੱਖੋ।
ਮੈਂ ਮੰਨ ਲਈ ਭੈਣ ਜੀ ਗੱਲ, ਮੰਨ ਲਈ, ਮੰਨ ਲਈ।
ਸਾਨੂੰ ਤਾਂ ਠੀਕ ਹੈ, ਠੀਕ ਹੈ।
ਮੰਨ ਲਈ। ਜੇ ਕਿਤੇ ਏਦਾਂ ਹੋ ਸਕਦਾ ਵੀ ਤੁਸੀਂ ਕਹੋ ਅਸੀਂ ਮੰਨੀਏ। Thank you very much, thank you.
ਦੱਸਦੇ ਦੋਨਾਂ ਸਾਹਿਬ ਦੱਸਦੇ ਆ।
ਸਰ, ਸਿਮਰਜੀਤ ਮੈਂ ਗਾੜੀ
गाड़ी थी उसको रोका गया था सर।
ਨਹੀਂ।
क्या सर मामला?
ਸਰ, ਕਾਗਜ਼ ਵਗੈਰਾ ਚੈੱਕ ਕੀਏ ਗਏ?
ਦੇਖੋ ਜੀ, ਆਪਾਂ ਇੱਥੇ ਆਪਾਂ ਰੂਟੀਨ ਦੀ ਚੈਕਿੰਗ ਕਰਦੇ ਪਏ ਸੀਗੇ।
ਠੀਕ ਹੈ ਜੀ।
ਜਿਹੜੀ ਕੋਈ ਬਣਦੀ ਕਾਰਵਾਈ ਉਹ ਕਰਾਂਗੇ, ਠੀਕ ਹੈ ਜੀ।
ਤੇ ਸਰ, ਗੱਡੀ ਤੁਸੀਂ ਛੱਡ ਦਿੱਤੀ ਕਿ ਬੌਂਡ ਕੀਤੀ ਸਰ?
ਨਹੀਂ, ਕਾਗਜ਼ਾਤ ਪੂਰੇ ਸੀਗੇ।
ਕਾਗਜ਼ ਪੂਰੇ ਸਰ।
ਸਾਹਮਣੇ ਦਿਖਾ ਦਿੱਤੇ। ਇਹ ਸਿਰਫ ਅਟੈਂਸ਼ਨ ਡਾਈਵਰਟ ਕਰਨ ਲਈ, ਸਾਡਾ ਸਮਾਂ ਵੇਸਟ ਕਰਨ ਵਾਸਤੇ ਸੱਤਾਧਾਰੀ ਲੋਕਾਂ ਦੀ ਹੱਥ ਠੋਕਾ ਬਣੀ ਪੁਲਿਸ ਇਹ ਕਰਤੂਤਾਂ ਕਰ ਰਹੀ ਆ। ਸੋ ਮੈਂ ਇਲੈਕਸ਼ਨ ਕਮਿਸ਼ਨ ਨੂੰ ਤੁਹਾਡੇ ਜਰੀਏ ਰਿਕੁਐਸਟ ਕਰੂੰਗਾ, ਕਾਈਂਡਲੀ ਪੀਸਫੁਲ ਤਰੀਕੇ ਦੇ ਨਾਲ ਲੋਕ ਰਾਜਾ ਵੜਿੰਗ ਨੂੰ ਵੱਡੀ ਗਿਣਤੀ 'ਚ ਵੋਟ ਕਾਸਟ ਕਰ ਰਹੇ ਆ, ਇਨਸ਼ੋਰ ਕਰੋ ਕਿ ਪੁਲਿਸ ਜਿਹੜੀ ਹੱਥ ਠੋਕਾ ਬਣੀ ਉਹ ਬਣੇ ਨਾ।
ਸਰ, ਕਾਫੀ ਵੱਡੀ ਕਾਫੀ ਵੱਡੇ ਬਲ ਦੇ ਵਿੱਚ ਜਿਹੜਾ ਪੁਲਿਸ ਨੇ ਤੁਹਾਨੂੰ ਰੋਕਿਆ ਸਰ।
ਸਿਮਰਜੀਤ ਬੈਂਸ ਜਾਂਦੇ ਨੇ, ਉੱਥੇ ਪੋਲਿੰਗ ਬੂਥ ਤੇ ਜ਼ਿਆਦਾਤਰ ਪੁਲਿਸ ਲੱਗ ਜਾਂਦੀ ਹੈ ਕਿ ਕਿਤੇ ਕੋਈ ਗੜਬੜੀ ਨਾ ਹੋਵੇ।
ਨਹੀਂ, ਗੜਬੜੀ ਅਸੀਂ ਕਦੇ ਕਰਾਈ ਨਹੀਂ। ਅਸੀਂ ਤਾਂ ਗੜਬੜੀ ਕਰਨ ਵਾਲਿਆਂ ਦੇ ਸਖਤ ਬਰਖਲਾਫ ਹੈਗੇ ਆ। ਅਸੀਂ ਤਾਂ ਲੋਕਾਂ ਨੂੰ ਕਵਾਂਗੇ ਪੀਸਫੁਲ ਤਰੀਕੇ ਦੇ ਨਾਲ ਡੈਮੋਕ੍ਰੈਟਿਕ ਤੰਤਰ ਦੇ ਅੰਦਰ ਵੋਟ ਦਾ ਅਧਿਕਾਰ, ਆਪਣੀ ਮਰਜ਼ੀ ਨਾਲ ਜਿਹਨੂੰ ਵੋਟ ਪਾਉਣੀ ਹੈ। ਪਰ ਸੱਤਾਧਾਰੀ ਤੇ ਵੱਡੀਆਂ ਪਾਰਟੀਆਂ ਨੂੰ ਇਸ ਗੱਲ ਦਾ ਖਦਸ਼ਾ ਵੀ ਰਾਜਾ ਵੜਿੰਗ ਨੂੰ ਵੋਟ ਬਹੁਤ ਵੱਡੀ ਪੱਧਰ ਤੇ ਪੈ ਰਹੀ, ਇਸ ਲਈ ਉਹ ਡਿਸਟਰਬ ਕਰਨ ਦਾ ਯਤਨ ਕਰ ਰਹੇ।
ਤੁਸੀਂ ਅੰਦਰ ਗਏ ਸੀ ਬੂਥ ਤੇ, ਦੇਖ ਕੇ ਆਏ ਹੋ ਤੁਸੀਂ ਸਾਰਾ ਕੁਝ?
ਮੈਂ ਆਪਣੀ ਵੋਟ ਪਾ ਕੇ ਆਇਆ ਬਿਲਕੁਲ ਸਹੀ ਹੈ ਜੀ ਕੰਮ।
ਜੀ।
ਸਰ, ਵੱਡੀ ਗਿਣਤੀ ਵਿੱਚ ਪੁਲਿਸ ਆਈ ਹੈ ਬਾਹਰ ਗੱਡੀ ਚੈੱਕ ਕਰਨ ਵਾਸਤੇ।
ਤੇ ਗੱਡੀ ਮੈਂ ਕਿਹਾ ਇੱਕ ਵਾਰੀ ਛੱਡ, ਪੁਲਿਸ ਸੌ ਵਾਰੀ ਚੈੱਕ ਕਰ ਲਵੇ। ਮੇਰੇ ਕੋਲੇ ਕੋਈ ਆਊਟਸਾਈਡਰ ਨਹੀਂ, ਮੇਰੀ ਗੱਡੀ ਦੇ ਵਿੱਚ ਕੋਈ ਗੈਰ ਕਾਨੂੰਨਨ ਸਮਾਨ ਨਹੀਂਗਾ। ਸੋ ਇਹ ਤਾਂ ਸਿਰਫ ਸਾਡਾ ਟਾਈਮ ਵੇਸਟ ਕਰ ਰਹੇ ਆ।
ਠੀਕ ਹੈ।
ਪਰੇਸ਼ਾਨੀ ਆ, ਰੁਕ ਜਾ ਇੱਕ ਮਿੰਟ। ਕੀ ਕੀ ਪਰੇਸ਼ਾਨੀ ਮੇਰਾ ਮੈਨੂੰ ਦੱਸ ਦਿਓ। ਮੇਰੇ ਨਾਲ ਜਿਪਸੀ ਆ, ਮੇਰੀ ਜਿਪਸੀ ਹੈਗੀ ਆ। ਕੀ ਪਰੇਸ਼ਾਨੀ ਭੈਣ? ਉਹਦੇ ਕੋਲ ਲਾਇਸੈਂਸ ਹੈਗਾ, ਮੇਰੇ ਕੋਲ ਕਾਗਜ਼ ਹੈਗੇ ਆ। ਦੇ ਬੇਟਾ ਲਾਇਸੈਂਸ। ਮੇਰੀ ਗੱਡੀ 'ਚ ਪਈ ਆ ਆਰਸੀ, ਆਰਸੀ ਦੇ ਦਿਓ। ਤੋ ਸਾਨੂੰ ਕਾਈਂਡਲੀ ਪਰੇਸ਼ਾਨ ਨਾ ਕਰੋ, ਸਾਨੂੰ ਆਪਣਾ ਕੰਮ ਕਰਨ ਦਿਓ। ਅਸੀਂ ਪੀਸਫੁਲ VOTING ਦੇ ਹਾਮੀ ਹਾਂ। ਪੁਲਿਸ ਦਾ ਤਾਂ ਕੰਮ ਹੈਗਾ ਸਮਾਂ ਪੀਸਫੁਲ ਤਰੀਕੇ।
ਚਲੋ, ਰਸ ਨਾ ਕਰੋ।
ਵਾਪਸੀ ਤਾਂ ਹੈਗੀ ਹੈ ਜੀ। ਕਿਸੇ ਦੇ ਨਾਂ ਤੇ ਟ੍ਰਾਂਸਫਰ ਹੋਈ ਹੈ ਹੈਗੀ ਹੈ।
ਚਲੋ ਠੀਕ ਹੈ ਜੀ, ਠੀਕ, ਮਿਹਰਬਾਨੀ, ਸ਼ੁਕਰੀਆ।
ਮੈਂ ਕਿਹਾ ਜੀ ਹੁਣ ਗੱਡੀਆਂ ਤਿੰਨ ਹੀ ਰੱਖੋ।
ਮੈਂ ਮੰਨ ਲਈ ਭੈਣ ਜੀ ਗੱਲ, ਮੰਨ ਲਈ, ਮੰਨ ਲਈ।
ਸਾਨੂੰ ਠੀਕ ਹੈ, ਠੀਕ ਹੈ।
ਮੰਨ ਲਈ। ਜੇ ਕਿਤੇ ਏਦਾਂ ਹੋ ਸਕਦਾ ਵੀ ਤੁਸੀਂ ਕਹੋ ਅਸੀਂ ਮੰਨੀਏ। Thank you very much, thank you.
ਦੱਸਦੇ ਦੋਨਾਂ ਸਾਹਿਬ ਦੱਸਦੇ ਆ।
ਸਰ, ਸਿਮਰਜੀਤ ਮੈਂ
गाड़ी गाड़ी थी, उसको रोका गया था सर।
ਨਹੀਂ।
क्या सर मामला?
ਸਰ, ਕਾਗਜ਼ ਵਗੈਰਾ ਚੈੱਕ ਕੀਏ ਗਏ?
ਦੇਖੋ ਜੀ, ਆਪਾਂ ਇੱਥੇ ਆਪਾਂ ਰੂਟੀਨ ਦੀ ਚੈਕਿੰਗ ਕਰਦੇ ਪਏ ਸੀਗੇ।
ਠੀਕ ਹੈ ਜੀ।
ਜਿਹੜੀ ਕੋਈ ਬਣਦੀ ਕਾਰਵਾਈ ਉਹ ਕਰਾਂਗੇ, ਠੀਕ ਹੈ ਜੀ।
ਤੇ ਸਰ, ਗੱਡੀ ਤੁਸੀਂ ਛੱਡ ਦਿੱਤੀ ਕਿ ਬੌਂਡ ਕੀਤੀ ਸਰ?
ਨਹੀਂ, ਕਾਗਜ਼ਾਤ ਪੂਰੇ ਸੀਗੇ।
ਕਾਗਜ਼ ਪੂਰੇ ਸਰ।
ਸਾਹਮਣੇ ਦਿਖਾ ਦਿੱਤੇ। ਇਹ ਸਿਰਫ ਅਟੈਂਸ਼ਨ ਡਾਈਵਰਟ ਕਰਨ ਲਈ, ਸਾਡਾ ਸਮਾਂ ਵੇਸਟ ਕਰਨ ਵਾਸਤੇ ਸੱਤਾਧਾਰੀ ਲੋਕਾਂ ਦੀ ਹੱਥ ਠੋਕਾ ਬਣੀ ਪੁਲਿਸ ਇਹ ਕਰਤੂਤਾਂ ਕਰ ਰਹੀ ਆ। ਸੋ ਮੈਂ ਇਲੈਕਸ਼ਨ ਕਮਿਸ਼ਨ ਨੂੰ ਤੁਹਾਡੇ ਜਰੀਏ ਰਿਕੁਐਸਟ ਕਰੂੰਗਾ, ਕਾਈਂਡਲੀ ਪੀਸਫੁਲ ਤਰੀਕੇ ਦੇ ਨਾਲ ਲੋਕ ਰਾਜਾ ਵੜਿੰਗ ਨੂੰ ਵੱਡੀ ਗਿਣਤੀ 'ਚ ਵੋਟ ਕਾਸਟ ਕਰ ਰਹੇ ਆ, ਇਨਸ਼ੋਰ ਕਰੋ ਕਿ ਪੁਲਿਸ ਜਿਹੜੀ ਹੱਥ ਠੋਕਾ ਬਣੀ ਉਹ ਬਣੇ ਨਾ।
ਸਰ, ਕਾਫੀ ਵੱਡੀ ਕਾਫੀ ਵੱਡੇ ਬਲ ਦੇ ਵਿੱਚ ਜਿਹੜਾ ਪੁਲਿਸ ਨੇ ਤੁਹਾਨੂੰ ਰੋਕਿਆ ਸਰ।
ਸਿਮਰਜੀਤ ਬੈਂਸ ਜਾਂਦੇ ਨੇ, ਉੱਥੇ ਪੋਲਿੰਗ ਬੂਥ ਤੇ ਜ਼ਿਆਦਾਤਰ ਪੁਲਿਸ ਲੱਗ ਜਾਂਦੀ ਹੈ ਕਿ ਕਿਤੇ ਕੋਈ ਗੜਬੜੀ ਨਾ ਹੋਵੇ।
ਨਹੀਂ, ਗੜਬੜੀ ਅਸੀਂ ਕਦੇ ਕਰਾਈ ਨਹੀਂ। ਅਸੀਂ ਤਾਂ ਗੜਬੜੀ ਕਰਨ ਵਾਲਿਆਂ ਦੇ ਸਖਤ ਬਰਖਲਾਫ ਹੈਗੇ ਆ। ਅਸੀਂ ਤਾਂ ਲੋਕਾਂ ਨੂੰ ਕਵਾਂਗੇ ਪੀਸਫੁਲ ਤਰੀਕੇ ਦੇ ਨਾਲ ਡੈਮੋਕ੍ਰੈਟਿਕ ਤੰਤਰ ਦੇ ਅੰਦਰ ਵੋਟ ਦਾ ਅਧਿਕਾਰ, ਆਪਣੀ ਮਰਜ਼ੀ ਨਾਲ ਜਿਹਨੂੰ ਵੋਟ ਪਾਉਣੀ ਹੈ, ਪਰ ਸੱਤਾਧਾਰੀ ਤੇ ਵੱਡੀਆਂ ਪਾਰਟੀਆਂ ਨੂੰ ਇਸ ਗੱਲ ਦਾ ਖਦਸ਼ਾ ਵੀ ਰਾਜਾ ਵੜਿੰਗ ਨੂੰ ਵੋਟ ਬਹੁਤ ਵੱਡੀ ਪੱਧਰ ਤੇ ਪੈ ਰਹੀ, ਇਸ ਲਈ ਉਹ ਡਿਸਟਰਬ ਕਰਨ ਦਾ ਯਤਨ ਕਰ
ਤੁਸੀਂ ਅੰਦਰ ਗਏ ਸੀ, ਬੂਥ ਤੇ ਦੇਖ ਕੇ ਆਏ ਹੋ ਤੁਸੀਂ ਸਾਰਾ ਕੁਝ?
ਮੈਂ ਆਪਣੀ ਵੋਟ ਪਾ ਕੇ ਆਇਆ ਬਿਲਕੁਲ ਸਹੀ ਹੈ ਜੀ ਕੰਮ।
ਜੀ।
ਸਰ, ਵੱਡੀ ਗਿਣਤੀ ਵਿੱਚ ਪੁਲਿਸ ਆਈ ਹੈ ਬਾਹਰ ਗੱਡੀ ਚੈੱਕ ਕਰਨ ਵਾਸਤੇ।
ਤੇ ਗੱਡੀ ਮੈਂ ਕਿਹਾ ਇੱਕ ਵਾਰੀ ਛੱਡ, ਪੁਲਿਸ ਸੌ ਵਾਰੀ ਚੈੱਕ ਕਰ ਲਵੇ। ਮੇਰੇ ਕੋਲੇ ਕੋਈ ਆਊਟਸਾਈਡਰ ਨਹੀਂ, ਮੇਰੀ ਗੱਡੀ ਦੇ ਵਿੱਚ ਕੋਈ ਗੈਰ ਕਾਨੂੰਨਨ ਸਮਾਨ ਨਹੀਂਗਾ। ਸੋ ਇਹ ਤਾਂ ਸਿਰਫ ਸਾਡਾ ਟਾਈਮ ਵੇਸਟ ਕਰ ਰਹੇ ਆ।
ਠੀਕ ਹੈ।
ਪਰੇਸ਼ਾਨੀ ਆ, ਰੁਕ ਜਾ ਇੱਕ ਮਿੰਟ। ਕੀ ਕੀ ਪਰੇਸ਼ਾਨੀ ਮੇਰੇ ਮੈਨੂੰ ਦੱਸ ਦਿਓ। ਮੇਰੇ ਨਾਲ ਜਿਪਸੀ ਆ, ਮੇਰੀ ਜਿਪਸੀ ਹੈਗੀ ਆ। ਕੀ ਪਰੇਸ਼ਾਨੀ ਭੈਣ? ਉਹਦੇ ਕੋਲ ਲਾਇਸੈਂਸ ਹੈਗਾ, ਮੇਰੇ ਕੋਲ ਕਾਗਜ਼ ਹੈਗੇ ਆ। ਦੇ ਬੇਟਾ ਲਾਇਸੈਂਸ। ਮੇਰੀ ਗੱਡੀ 'ਚ ਪਈ ਆ ਆਰਸੀ, ਆਰਸੀ ਦੇ ਦਿਓ। ਤੋ ਸਾਨੂੰ ਕਾਈਂਡਲੀ ਪਰੇਸ਼ਾਨ ਨਾ ਕਰੋ, ਸਾਨੂੰ ਆਪਣਾ ਕੰਮ ਕਰਨ ਦਿਓ। ਅਸੀਂ ਪੀਸਫੁਲ VOTING ਦੇ ਹਾਮੀ ਹਾਂ। ਪੁਲਿਸ ਦਾ ਤਾਂ ਕੰਮ ਹੈਗਾ ਸਮਾਂ ਪੀਸਫੁਲ ਤਰੀਕੇ।
ਚਲੋ, ਰਸ਼ ਨਾ ਕਰੋ।
ਵਾਪਸੀ ਤਾਂ ਹੈਗੀ ਹੈ ਜੀ।
ਠੀਕ ਹੈ,
ਟ੍ਰਾਂਸਫਰ ਹੋਈ ਹੈ ਹੈਗੀ ਹੈ।
ਠੀਕ, ਮਿਹਰਬਾਨੀ, ਸ਼ੁਕਰੀਆ।
ਮੈਂ ਕਿਹਾ ਜੀ, ਹੁਣ ਗੱਡੀਆਂ ਤਿੰਨ ਹੀ ਰੱਖੋ।
ਮੈਂ ਮੰਨ ਲਈ ਭੈਣ ਜੀ ਗੱਲ, ਮੰਨ ਲਈ, ਮੰਨ ਲਈ।
ਠੀਕ ਹੈ, ਠੀਕ ਹੈ।
ਮੰਨ ਲਈ। ਠੀਕ ਹੈ, ਇਹ ਕਿਤੇ ਏਦਾਂ ਹੋ ਸਕਦਾ ਵੀ ਤੁਸੀਂ ਕਹੋ ਅਸੀਂ ਮੰਨੀਏ? Thank you very much, thank you.
ਦੱਸਦੇ ਤੁਹਾਨੂੰ, ਸਭ ਦੱਸਦੇ ਆ।
ਸਰ, ਸਿਮਰਜੀਤ ਬੈਂਸ ਗਾੜੀ
गाड़ी थी, उसको रोका गया था सर।
ਨਹੀਂ।
क्या सर मामला?
ਸਰ, ਕਾਗਜ਼ ਵਗੈਰਾ ਚੈੱਕ ਕੀਏ ਗਏ?
ਦੇਖੋ ਜੀ, ਆਪਾਂ ਇੱਥੇ ਆਪਾਂ ਰੂਟੀਨ ਦੀ ਚੈਕਿੰਗ ਕਰਦੇ ਪਏ ਸੀਗੇ।
ਠੀਕ ਹੈ ਜੀ।
ਜਿਹੜੀ ਕੋਈ ਬਣਦੀ ਕਾਰਵਾਈ ਉਹ ਕਰਾਂਗੇ, ਠੀਕ ਹੈ ਜੀ।
ਤੇ ਸਰ, ਗੱਡੀ ਤੁਸੀਂ ਛੱਡ ਦਿੱਤੀ ਕਿ ਬੌਂਡ ਕੀਤੀ ਸਰ?
ਨਹੀਂ, ਕਾਗਜ਼ਾਤ ਪੂਰੇ ਸੀਗੇ।
ਕਾਗਜ਼ ਪੂਰੇ ਸਰ।
ਸਾਹਮਣੇ ਦਿਖਾ ਦਿੱਤੇ। ਇਹ ਸਿਰਫ ਅਟੈਂਸ਼ਨ ਡਾਈਵਰਟ ਕਰਨ ਲਈ, ਸਾਡਾ ਸਮਾਂ ਵੇਸਟ ਕਰਨ ਵਾਸਤੇ ਸੱਤਾਧਾਰੀ ਲੋਕਾਂ ਦੀ ਹੱਥ ਠੋਕਾ ਬਣੀ ਪੁਲਿਸ ਇਹ ਕਰਤੂਤਾਂ ਕਰ ਰਹੀ ਆ। ਸੋ ਮੈਂ ਇਲੈਕਸ਼ਨ ਕਮਿਸ਼ਨ ਨੂੰ ਤੁਹਾਡੇ ਜਰੀਏ ਰਿਕੁਐਸਟ ਕਰੂੰਗਾ, ਕਾਈਂਡਲੀ ਪੀਸਫੁਲ ਤਰੀਕੇ ਦੇ ਨਾਲ ਲੋਕ ਰਾਜਾ ਵੜਿੰਗ ਨੂੰ ਵੱਡੀ ਗਿਣਤੀ 'ਚ ਵੋਟ ਕਾਸਟ ਕਰ ਰਹੇ ਆ, ਇਨਸ਼ੋਰ ਕਰੋ ਕਿ ਪੁਲਿਸ ਠੋਕਾ ਬਣੀ ਉਹ ਬਣੇ ਨਾ।
ਸਰ, ਕਾਫੀ ਵੱਡੀ ਕਾਫੀ ਵੱਡੇ ਬਲ ਦੇ ਵਿੱਚ ਜਿਹੜਾ ਪੁਲਿਸ ਨੇ ਤੁਹਾਨੂੰ ਰੋਕਿਆ ਸਰ।
ਸਿਮਰਜੀਤ ਬੈਂਸ ਜਾਂਦੇ ਨੇ, ਉੱਥੇ ਪੋਲਿੰਗ ਬੂਥ ਤੇ ਜ਼ਿਆਦਾਤਰ ਪੁਲਿਸ ਲੱਗ ਜਾਂਦੀ ਹੈ ਕਿ ਕਿਤੇ ਕੋਈ ਗੜਬੜੀ ਨਾ ਹੋਵੇ।
ਨਹੀਂ, ਗੜਬੜੀ ਅਸੀਂ ਕਦੇ ਕਰਾਈ ਨਹੀਂ। ਅਸੀਂ ਤਾਂ ਗੜਬੜੀ ਕਰਨ ਵਾਲਿਆਂ ਦੇ ਸਖਤ ਬਰਖਲਾਫ ਹੈਗੇ ਆ। ਅਸੀਂ ਤਾਂ ਲੋਕਾਂ ਨੂੰ ਕਵਾਂਗੇ ਪੀਸਫੁਲ ਤਰੀਕੇ ਦੇ ਨਾਲ ਡੈਮੋਕ੍ਰੈਟਿਕ ਤੰਤਰ ਦੇ ਅੰਦਰ ਵੋਟ ਦਾ ਅਧਿਕਾਰ, ਆਪਣੀ ਮਰਜ਼ੀ ਨਾਲ ਜਿਹਨੂੰ ਵੋਟ ਪਾਉਣੀ ਹੈ। ਪਰ ਸੱਤਾਧਾਰੀ ਤੇ ਵੱਡੀਆਂ ਪਾਰਟੀਆਂ ਨੂੰ ਇਸ ਗੱਲ ਦਾ ਖਦਸ਼ਾ ਵੀ ਰਾਜਾ ਵੜਿੰਗ ਨੂੰ ਵੋਟ ਬਹੁਤ ਵੱਡੀ ਪੱਧਰ ਤੇ ਪੈ ਰਹੀ, ਇਸ ਲਈ ਉਹ ਡਿਸਟਰਬ ਕਰਨ ਦਾ ਯਤਨ ਕਰ ਰਹੇ।
ਤੁਸੀਂ ਅੰਦਰ ਗਏ ਸੀ, ਬੂਥ ਤੇ ਦੇਖ ਕੇ ਆਏ ਹੋ ਤੁਸੀਂ ਸਾਰਾ ਕੁਝ?
ਮੈਂ ਆਪਣੀ ਵੋਟ ਪਾ ਕੇ ਆਇਆ ਬਿਲਕੁਲ ਸਹੀ ਹੈ ਜੀ ਕੰਮ।
ਜੀ।
ਸਰ, ਵੱਡੀ ਗਿਣਤੀ ਵਿੱਚ ਪੁਲਿਸ ਆਈ ਹੈ ਬਾਹਰ ਗੱਡੀ ਚੈੱਕ ਕਰਨ ਵਾਸਤੇ।
ਤੇ ਗੱਡੀ ਮੈਂ ਕਿਹਾ ਇੱਕ ਵਾਰੀ ਛੱਡ, ਪੁਲਿਸ ਸੌ ਵਾਰੀ ਚੈੱਕ ਕਰ ਲਵੇ। ਮੇਰੇ ਕੋਲੇ ਕੋਈ ਆਊਟਸਾਈਡਰ ਨਹੀਂ, ਮੇਰੀ ਗੱਡੀ ਦੇ ਵਿੱਚ ਕੋਈ ਗੈਰ ਕਾਨੂੰਨਨ ਸਮਾਨ ਨਹੀਂਗਾ। ਸੋ ਇਹ ਤਾਂ ਸਿਰਫ ਸਾਡਾ ਟਾਈਮ ਵੇਸਟ ਕਰ ਰਹੇ ਆ।
ਠੀਕ ਹੈ।